ਅੱਜ ਪੂਰੇ ਦੇਸ਼ ਦੇ ਵਿੱਚ ਬਹੁਤ ਹੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਆਪ ਸਭ ਨੂੰ ਪਤਾ ਹੈ ਕਿ ਕਿਵੇਂ ਲਗਭਗ ਪਿਛਲੇ 2 ਸਾਲ ਤੋਂ aam admi party ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇੱਕ ਬਿਲਕੁਲ ਹੀ ਫਰਜ਼ੀ ਕੇਸ ਬਣਾ ਕੇ ਸਾਡੇ ਲੀਡਰਸ, ਜਿਹਦੇ ਵਿੱਚ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ, ਸਾਡੇ ਹੋਰ ਬਹੁਤ ਸਾਰੇ ਲੀਡਰਸ ਤੇ ਸਾਡੇ ਕੌਮੀ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਪੂਰਾ ਦੇਸ਼ ਬੇਇੰਤਹਾ ਮੁਹੱਬਤ ਕਰਦਾ, ਉਹਨਾਂ ਦੇ ਕੰਮ ਦਾ ਫੈਨ ਹੈ, ਇੱਕ ਐਦਾਂ ਦੇ ਇੱਕ ਮੁੱਖ ਮੰਤਰੀ ਨੂੰ ਪਿਛਲੇ ਕਈ ਮਹੀਨਿਆਂ ਤੋਂ ਜੇਲ੍ਹ 'ਚ ਰੱਖਿਆ ਸੀ ਤੇ ਅੱਜ supreme court ਦੇ ਜਿੱਥੇ ਉਹਨੇ ਜ਼ਮਾਨਤ ਦਿੱਤੀ ਹੈ, ਤਾਂ ਉੱਥੇ ਹੀ supreme court ਨੇ ਬੜਾ ਸਾਫ਼ ਕਿਹਾ ਹੈ ਕਿ ਜੋ ਸੀਬੀਆਈ ਵੱਲੋਂ ਅਰੈਸਟ ਸੀਗੀ, ਇਹ ਸਾਫ਼ ਦੱਸਦੀ ਹੈ ਕਿ ਪਰਸਨਲ ਜਿਹੜਾ ਹੈ ਇਹ ਅਰੈਸਟ ਅਨਵਾਂਟਡ ਸੀ ਤੇ ਇਸ ਤਰੀਕੇ ਨਾਲ ਪਰਸਨਲ ਪੋਲੀਟੀਕਲ ਵੈਂਡੇਟਾ ਇਸ ਕੇਸ ਦੇ ਵਿੱਚ ਹੋਇਆ। ਤੇ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਇਸ ਕਥਿਤ ਸ਼ਰਾਬ ਘੁਟਾਲੇ ਨਾਲ ਜੁੜੇ ਹਰ ਇੱਕ ਦੋਸ਼ੀ ਨੂੰ ਜਿਹੜਾ, ਹਰ ਇੱਕ ਜਿਹੜਾ ਅਕਿਊਜ਼ਡ ਹੈ, ਉਸ ਨੂੰ ਜਿਹੜੀ ਹੈ ਜ਼ਮਾਨਤ ਦਿੱਤੀ ਗਈ ਹੈ। ਤੇ ਅੱਜ ਪੂਰੇ ਦੇਸ਼ ਦੇ ਵਿੱਚ ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ ਤੇ aam admi party ਦੇ ਸਾਰੇ ਹੀ ਸਾਡੇ ਕਾਰਜਕਰਤਾਵਾਂ 'ਚ ਖੁਸ਼ੀ ਦੀ ਲਹਿਰ ਹੈ। ਤੇ ਹੁਣ ਅਰਵਿੰਦ ਕੇਜਰੀਵਾਲ ਜੀ ਆ ਕੇ ਦਿਨ ਰਾਤ ਫਿਰ ਪੰਜਾਬ ਦੇ ਲਈ, ਦਿੱਲੀ ਦੇ ਲਈ ਤੇ ਪੂਰੇ ਦੇਸ਼ ਦੇ ਲਈ ਮਿਹਨਤ ਕਰਨਗੇ।